ਇਸ ਸਕੀਮ 'ਚ ਜਮ੍ਹਾਂ ਕਰੋ ਹਰ ਮਹੀਨੇ ਪੰਜ ਹਜ਼ਾਰ, ਬਣੇਗਾ ਲੱਖਾਂ ਦਾ ਫੰਡ। ਜ਼ਿਆਦਾ ਨਿਵੇਸ਼ ਕੀਤੇ ਬਿਨਾਂ ਚੰਗਾ ਮੁਨਾਫਾ, ਅੱਠ ਲੱਖ ਰੁਪਏ ਤੱਕ ਦੀ ਵੱਡੀ ਰਕਮ ਹੋਵੇਗੀ ਰਿਟਰਨ। ਪੋਸਟ ਆਫਿਸ ਦੀ ਇਹ ਸਕੀਮ ਹੈ ਬੜੀ ਹੀ ਸ਼ਾਨਦਾਰ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਜੇਕਰ ਤੁਸੀਂ ਜ਼ਿਆਦਾ ਨਿਵੇਸ਼ ਕੀਤੇ ਬਿਨਾਂ ਚੰਗਾ ਮੁਨਾਫਾ ਕਮਾਉਣਾ ਚਾਹੁੰਦੇ ਹੋ, ਤਾਂ ਡਾਕ ਘਰ ਦੀਆਂ ਛੋਟੀਆਂ ਬੱਚਤ ਯੋਜਨਾਵਾਂ ਤੁਹਾਡੇ ਲਈ ਹਨ। ਤੁਸੀਂ ਇਸ ਰਾਹੀਂ ਬਹੁਤ ਸਾਰਾ ਪੈਸਾ ਕਮਾ ਸਕਦੇ ਹੋ। ਡਾਕ ਘਰ ਦੀ ਅਜਿਹੀ ਹੀ ਇੱਕ ਕਿਸਮ ਹੈ ਰਿਕਰਿੰਗ ਡਿਪੋਜ਼ਿਟ। ਇਸ ਵਿੱਚ ਤੁਹਾਡਾ ਪੈਸਾ ਸੌ ਪ੍ਰਤੀਸ਼ਤ ਸੁਰੱਖਿਅਤ ਰਹੇਗਾ। ਇਸ ਦਾ ਮਤਲਬ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ। ਜਿੰਨੇ ਪੈਸੇ ਜ਼ਿਆਦਾ ਤੁਸੀਂ ਨਿਵੇਸ਼ ਕਰੋਗੇ, ਤੁਹਾਨੂੰ ਇਸ ਤੋਂ ਕਿਤੇ ਜ਼ਿਆਦਾ ਰਿਟਰਨ ਮਿਲੇਗਾ। ਹਰ ਮਹੀਨੇ ਸਿਰਫ ਪੰਜ ਹਜ਼ਾਰ ਰੁਪਏ ਦਾ ਨਿਵੇਸ਼ ਕਰਕੇ ਤੁਸੀਂ ਅੱਠ ਲੱਖ ਰੁਪਏ ਤੱਕ ਦੀ ਵੱਡੀ ਰਕਮ ਇਕੱਠੀ ਕਰ ਸਕਦੇ ਹੋ। ਦਸ ਹਜ਼ਾਰ ਰੁਪਏ ਜਮ੍ਹਾਂ ਕਰਕੇ ਤੁਸੀਂ ਸੋਲਾਂ ਲੱਖ ਸੋਲਾਂ ਲੱਖ ਰੁਪਏ ਦਾ ਵੱਡਾ ਫੰਡ ਬਣਾ ਸਕਦੇ ਹੋ। ਧਿਆਨ ਦਿਓ ਕਿ ਡਾਕਘਰ ਜਮ੍ਹਾਂ ਰਾਸ਼ੀ ਤੇ ਭਾਰਤ ਸਰਕਾਰ ਦੀ ਪ੍ਰਭੂਸੱਤਾ ਗਰੰਟੀ ਹੈ, ਜਦੋਂ ਕਿ ਬੈਂਕਾਂ ਵਿੱਚ ਜਮ੍ਹਾਂ ਰਕਮ ਤੇ ਵੱਧ ਤੋਂ ਵੱਧ ਪੰਜ ਲੱਖ ਰੁਪਏ ਸੁਰੱਖਿਅਤ ਹਨ। ਇਸ ਤਰ੍ਹਾਂ ਹਰ ਮਹੀਨੇ ਛੋਟੀਆਂ ਬੱਚਤਾਂ ਦਾ ਨਿਵੇਸ਼ ਕਰਕੇ ਤੁਸੀਂ ਲੱਖਾਂ ਦਾ ਫੰਡ ਬਣਾ ਸਕਦੇ ਹੋ। ਪੋਸਟ ਆਫਿਸ ਆਰਡੀ ਸਕੀਮ ਨਾਲ ਇੰਜ ਹੋਵੇਗਾ ਲਾਭ। ਡਾਕਘਰ ਰਿਕਰਿੰਗ ਡਿਪੋਜ਼ਿਟਿੰਗ ਡਿਪੋਜ਼ਿਟ ਇੱਕ ਅਜਿਹੀ ਸਕੀਮ ਹੈ ਜੋ ਛੋਟੀਆਂ ਬੱਚਤਾਂ ਨੂੰ ਉਤਸ਼ਾਹਿਤ ਕਰਦਾ ਹੈ। ਹਾਲਾਂਕਿ ਇਸ ਦੀ ਮੈਚੁਰਿਟੀ ਪੰਜ ਸਾਲ ਹੈ, ਪਰ ਤੁਸੀਂ ਇਸ ਨੂੰ ਪੰਜ ਪੰਜ ਸਾਲਾਂ ਲਈ ਹੋਰ ਵਧਾ ਸਕਦੇ ਹੋ। ਡਾਕਘਰ ਦੇ ਆਰਡੀ ਵਿੱਚ ਹਰ ਮਹੀਨੇ ਘੱਟੋ ਘੱਟ ਸੌ ਰੁਪਏ ਜਮ੍ਹਾਂ ਕਰਵਾਉਣੇ ਪੈਂਦੇ ਹਨ। ਇਸ ਵਿੱਚ ਕੋਈ ਵੱਧ ਤੋਂ ਵੱਧ ਨਿਵੇਸ਼ ਕਰਨ ਦੀ ਸੀਮਾ ਨਹੀਂ ਹੈ। ਇਸ ਰਾਹੀਂ ਸ਼ਾਨਦਾਰ ਰਿਟਰਨ ਪ੍ਰਾਪਤ ਕੀਤਾ ਜਾ ਸਕਦਾ ਹੈ। ਇਸ ਸਕੀਮ ਤਹਿਤ ਛੇ ਪੁਆਇੰਟ ਸੱਤ ਪ੍ਰਤੀਸ਼ਤ ਵਿਆਜ ਦਿੱਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਮਿਸ਼ਰਿਤ ਵਿਆਜ ਦੀ ਦਰ ਤੇ ਵਿਆਜ ਦਿੱਤਾ ਜਾਵੇਗਾ। ਆਰਡੀ ਵਿੱਚ ਸਿੰਗਲ ਖਾਤਾ ਅਤੇ ਜੁਆਇੰਟ ਅਕਾਊਂਟ ਦੋਵੇਂ ਸਹੂਲਤਾਂ ਉਪਲਬਧ ਹਨ। ਆਓ ਜਾਣਦੇ ਹਾਂ ਕਿ ਤੁਹਾਨੂੰ ਇਸ ਵਿੱਚ ਕਿਵੇਂ ਲਾਭ ਮਿਲੇਗਾ। ਜੇਕਰ ਤੁਸੀਂ ਡਾਕਘਰ ਦੇ ਆਰਡੀ ਵਿੱਚ ਹਰ ਮਹੀਨੇ ਲਗਭਗ ਪੰਜ ਹਜ਼ਾਰ ਰੁਪਏ ਜਮ੍ਹਾਂ ਕਰਦੇ ਹੋ, ਫਿਰ ਤੁਹਾਨੂੰ ਦਸ ਸਾਲਾਂ ਦੀ ਮਿਆਦ ਤੋਂ ਬਾਅਦ ਮੈਚੁਰਿਟੀ ਤੇ ਅੱਠ ਲੱਖ ਚੁਰੰਜਾ ਹਜ਼ਾਰ ਦੋ ਸੌ ਬਹੱਤਰ ਰੁਪਏ ਮਿਲਣਗੇ। ਇਸ ਵੇਲੇ ਡਾਕਘਰ ਆਰਡੀ ਛੇ ਪੁਆਇੰਟ ਸੱਤ ਸਾਲਾਨਾ ਵਿਆਜ ਦਰ ਵਿਆਜ ਦੇ ਰਿਹਾ ਹੈ। ਵਿਆਜ ਦੀ ਕੰਪਾਊਂਡਿੰਗ ਤਿਮਾਹੀ ਆਧਾਰ ਤੇ ਕੀਤੀ ਜਾਂਦੀ ਹੈ। ਵਿਆਜ ਦੀ ਕੰਪਾਊਂਡਿੰਗ ਤਿਮਾਹੀ ਆਧਾਰ ਤੇ ਕੀਤੀ ਜਾਂਦੀ ਹੈ। ਜੇਕਰ ਰਕਮ ਨਿਰਧਾਰਤ ਸਮੇਂ ਦੇ ਅੰਦਰ ਜਮ੍ਹਾਂ ਨਹੀਂ ਕਰਵਾਈ ਜਾਂਦੀ, ਤਾਂ ਜੁਰਮਾਨਾ ਭਰਨਾ ਪਵੇਗਾ। ਇਹ ਹਰ ਸੌ ਰੁਪਏ ਲਈ ਇੱਕ ਰੁਪਏ ਹੋਵੇਗਾ। ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ ਵੀ ਕੋਈ ਕਿਸ਼ਤ ਜਮ੍ਹਾਂ ਨਹੀਂ ਕਰਵਾ ਸਕਦੇ ਜੇਕਰ ਤੁਸੀਂ ਕੋਈ ਵੀ ਕਿਸ਼ਤ ਜਮ੍ਹਾਂ ਨਹੀਂ ਕਰਵਾ ਸਕਦੇ, ਤਾਂ ਤੁਹਾਨੂੰ ਇੱਕ ਪ੍ਰਤੀਸ਼ਤ ਜੁਰਮਾਨਾ ਦੇਣਾ ਪਵੇਗਾ। ਜੇਕਰ ਤੁਸੀਂ ਚਾਰ ਵਾਰ ਕਿਸ਼ਤ ਨਹੀਂ ਭਰਦੇ, ਤਾਂ ਤੁਹਾਡਾ ਖਾਤਾ ਬੰਦ ਕਰ ਦਿੱਤਾ ਜਾਵੇਗਾ। ਇੱਕ ਸਾਲ ਬਾਅਦ ਜਮ੍ਹਾਂ ਕੀਤੀ ਰਕਮ ਦੇ ਪੰਜਾਹ ਪ੍ਰਤੀਸ਼ਤ ਤੱਕ ਇੱਕ ਵਾਰ ਲੋਨ ਲੈਣ ਦੀ ਵੀ ਸਹੂਲਤ ਪ੍ਰਦਾਨ ਕੀਤੀ ਜਾਂਦੀ ਹੈ। ਇਸ ਨੂੰ ਵਿਆਜ ਸਮੇਤ ਇੱਕ ਮੁਸ਼ਤ ਵਾਪਸ ਕੀਤਾ ਜਾ ਸਕਦਾ ਹੈ। ਇੰਨਾ ਹੀ ਨਹੀਂ, ਇਸ ਖਾਤੇ ਨੂੰ ਇੱਕ ਡਾਕਘਰ ਤੋਂ ਦੂਜੇ ਡਾਕਘਰ ਵਿੱਚ ਟ੍ਰਾਂਸਫਰ ਵੀ ਕੀਤਾ ਜਾ ਸਕਦਾ ਹੈ। ਤੁਸੀਂ ਆਈ ਪੀ ਪੀ ਬੀ ਬਚਤ ਖਾਤੇ ਰਾਹੀਂ ਕਿਸ਼ਤ ਆਨਲਾਈਨ ਵੀ ਜਮ੍ਹਾਂ ਕਰ ਸਕਦੇ। ਦੋਸਤੋ, ਇਹ ਸੀ ਡਾਕਘਰ ਦੀ ਇੱਕ ਬਹੁਤ ਵਧੀਆ ਸਕੀਮ। ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸਆਰ ਅਲਰਟ ਤੇ।